ਸਾਥੀਓ, ਅੱਜ ਦੀ ਵੀਡੀਓ ਵਿੱਚ ਤੁਸੀਂ ਸੁਣੋਗੇ ਬਾਬਾ ਸ਼ੇਖ ਫਰੀਦ ਜੀ ਦੇ ਜੀਵਨ ਦਾ ਇੱਕ ਐਸਾ ਰੂਹਾਨੀ ਕਿੱਸਾ, ਜਿਸ ਵਿੱਚ ਇੱਕ ਵੈਸਵਾ ਨੇ ਬਾਬਾ ਫਰੀਦ ਜੀ ਦੀ ਪ੍ਰੀਖਿਆ ਲੈਣ ਦਾ ਸੋਚਿਆ, ਪਰ ਜਦੋਂ ਬਾਬਾ ਫਰੀਦ ਜੀ ਨੇ ਉਸ ਔਰਤ ਨੂੰ ਆਪਣੀ ਅੱਖ ਕੱਢ ਕੇ ਦੇ ਦਿੱਤੀ ਤਾਂ ਉਹ ਹੈਰਾਨ ਰਹਿ ਗਈ। ਕੀ ਸੀ ਇਸ ਘਟਨਾ ਦੇ ਪਿੱਛੇ ਦੀ ਅਸਲ ਵਜ੍ਹਾ ਤੇ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ, ਇਹ ਸਭ ਕੁਝ ਤੁਸੀਂ ਜਾਣੋਗੇ ਇਸ ਵੀਡੀਓ ਦੇ ਅੰਤ ਤੱਕ। ਬਸ ਤੁਸੀਂ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਧਿਆਨ ਨਾਲ ਸੁਣਨਾ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਰੂਹ ਨਾਲ ਜੁੜੀ ਇੱਕ ਯਾਤਰਾ ਹੈ। ਆਓ ਹੁਣ ਅੱਜ ਦਾ ਇਹ ਰੂਹਾਨੀ ਸਫ਼ਰ ਸ਼ੁਰੂ ਕਰਦੇ ਹਾਂ। ਬਾਬਾ ਫਰੀਦ ਜੀ ਦਾ ਜਨਮ ਪਾਕ ਪੱਟਨ ਵਿੱਚ ਹੋਇਆ, ਜੋ ਕਿ ਅੱਜ ਦੇ ਪਾਕਿਸਤਾਨ ਵਿੱਚ ਹੈ। ਬਾਬਾ ਸ਼ੇਖ ਫਰੀਦ ਜੀ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਕੁੱਲ ਇੱਕ ਸੌ ਤੇਰਾਂ ਸ਼ਲੋਕ ਅਤੇ ਚਾਰ ਸ਼ਬਦ ਜਿਹੜੇ ਅੱਜ ਵੀ ਸਾਨੂੰ ਰੂਹਾਨੀ ਰਾਹ ਦਿਖਾਉਂਦੇ ਹਨ। ਉਹਨਾਂ ਦੀ ਮਾਤਾ ਬੜੀ ਧਾਰਮਿਕ, ਨਰਮ ਦਿਲ ਤੇ ਪ੍ਰਭੂ ਪ੍ਰੇਮੀ ਸੀ। ਜਿਵੇਂ ਅੱਜ ਕੱਲ੍ਹ ਮਾਵਾਂ ਚਾਹੁੰਦੀਆਂ ਹਨ ਕਿ ਉਹਨਾਂ ਦਾ ਪੁੱਤਰ ਡਾਕਟਰ, ਇੰਜੀਨੀਅਰ ਜਾਂ ਵੱਡਾ ਅਧਿਕਾਰੀ ਬਣੇ, ਤਿਵੇਂ ਹੀ ਬਾਬਾ ਫਰੀਦ ਜੀ ਦੀ ਮਾਤਾ ਜੀ ਦੀ ਇਹ ਤਮੰਨਾ ਸੀ ਕਿ ਮੇਰਾ ਪੁੱਤਰ ਰੱਬ ਦਾ ਪਿਆਰਾ ਬਣੇ, ਉਸ ਦੀ ਜ਼ਿੰਦਗੀ ਇਬਾਦਤ ਵਿੱਚ ਲੀਨ ਰਹੇ। ਇਸੇ ਲਈ ਮਾਤਾ ਨੇ ਬਾਬਾ ਫਰੀਦ ਜੀ ਨੂੰ ਛੋਟੀ ਉਮਰ ਤੋਂ ਹੀ ਨਮਾਜ਼ ਪੜ੍ਹਨ ਲਈ ਤਿਆਰ ਕਰਨਾ ਸ਼ੁਰੂ ਕੀਤਾ। ਉਹ ਹਰ ਸਵੇਰੇ ਕਹਿੰਦੀ, ਫਰੀਦ, ਜੇ ਤੂੰ ਨਮਾਜ਼ ਪੜ੍ਹੇਂਗਾ ਤਾਂ ਅੱਲਾ ਤੈਨੂੰ ਸ਼ੱਕਰ ਖਾਣ ਨੂੰ ਦੇਵੇਗਾ। ਬਾਬਾ ਜੀ ਛੋਟੇ ਬਾਲ ਸਨ, ਉਹ ਨਿਰਦੋਸ਼ ਵਿਸ਼ਵਾਸ ਨਾਲ ਉੱਠਦੇ, ਵਜ਼ੂ ਕਰਦੇ ਤੇ ਨਮਾਜ਼ ਪੜ੍ਹਦੇ। ਜਦੋਂ ਨਮਾਜ਼ ਮੁੱਕਦੀ, ਉਹ ਮੁਸੱਲੇ ਥੱਲੇ ਵੇਖਦੇ, ਉੱਥੇ ਮਾਤਾ ਜੀ ਪਹਿਲਾਂ ਹੀ ਸ਼ੱਕਰ ਰੱਖ ਦਿੰਦੇ ਸਨ। ਬਾਬਾ ਫਰੀਦ ਜੀ ਦੇ ਬਾਲ ਮਨ ਨੂੰ ਲੱਗਦਾ, ਸੱਚਮੁੱਚ ਅੱਲਾ ਹੀ ਮੈਨੂੰ ਇਹ ਸ਼ੱਕਰ ਦਿੰਦਾ ਹੈ। ਉਹ ਖੁਸ਼ੀ ਨਾਲ ਉਸ ਸ਼ੱਕਰ ਨੂੰ ਚੱਖਦੇ ਤੇ ਅੱਲਾ ਦਾ ਸ਼ੁਕਰ ਅਦਾ ਕਰਦੇ। ਇਹ ਉਹ ਸਮਾਂ ਸੀ ਜਦੋਂ ਇਬਾਦਤ ਅਤੇ ਮਾਂ ਦਾ ਪਿਆਰ ਇਕੱਠੇ ਮਿਲ ਕੇ ਰੂਹਾਨੀ ਬੀਜ ਬੋ ਰਹੇ ਸਨ। ਪਰ ਇੱਕ ਦਿਨ ਕੁਦਰਤੀ ਮਾਤਾ ਜੀ ਨੂੰ ਬਾਹਰ ਜਾਣਾ ਪਿਆ। ਉਹਨਾਂ ਦੇ ਦਿਲ ਵਿੱਚ ਇਹ ਚਿੰਤਾ ਸੀ ਕਿ ਅੱਜ ਜੇ ਸ਼ੱਕਰ ਨਾ ਮਿਲੀ ਤਾਂ ਕਿਤੇ ਫਰੀਦ ਦਾ ਮਨ ਅੱਲਾ ਨਾਲੋਂ ਟੁੱਟ ਨਾ ਜਾਵੇ। ਉਹ ਰਸਤੇ ਵਿੱਚ ਚੁੱਪਚਾਪ ਦੁਆ ਕਰ ਰਹੀ ਸੀ, ਐ ਮਾਲਕ, ਮੇਰੇ ਪੁੱਤਰ ਦਾ ਵਿਸ਼ਵਾਸ ਨਾ ਟੁੱਟੇ। ਉਧਰ ਘਰ ਵਿੱਚ ਬਾਬਾ ਫਰੀਦ ਜੀ ਨੇ ਆਦਤ ਮੁਤਾਬਕ ਵਜ਼ੂ ਕੀਤਾ, ਨਮਾਜ਼ ਪੜ੍ਹੀ ਤੇ ਜਦ ਮੁਸੱਲਾ ਚੁੱਕਿਆ ਤਾਂ ਥੱਲੇ ਸੱਚੀ ਸ਼ੱਕਰ ਪਈ ਸੀ। ਨਾ ਮਾਂ ਨੇ ਰੱਖੀ ਸੀ, ਨਾ ਕਿਸੇ ਮਨੁੱਖ ਨੇ। ਇਹ ਅੱਲਾ ਦੀ ਰਹਿਮਤ ਸੀ ਜੋ ਆਪਣੇ ਬੰਦਿਆਂ ਦੀ ਭੋਲੀ ਭਾਵਨਾ ਦਾ ਜਵਾਬ ਦੇ ਰਹੀ ਸੀ।
ਜਦ ਮਾਤਾ ਵਾਪਸ ਆਈ ਤੇ ਪੁੱਛਿਆ, ਫਰੀਦ, ਤੂੰ ਅੱਜ ਨਮਾਜ਼ ਪੜ੍ਹੀ ਸੀ? Baba Farid ji ਨੇ ਮੁਸਕਰਾ ਕੇ ਕਿਹਾ, ਹਾਂ ਮਾਂ ਜੀ, ਅੱਜ ਨਮਾਜ਼ ਪੜ੍ਹੀ ਸੀ, ਪਰ ਮਾਂ, ਅੱਜ ਜੋ ਸ਼ੱਕਰ ਅੱਲਾ ਨੇ ਦਿੱਤੀ ਉਹ ਪਹਿਲੀਆਂ ਸਾਰੀਆਂ ਸ਼ੱਕਰਾਂ ਨਾਲੋਂ ਬਹੁਤ ਜ਼ਿਆਦਾ ਮਿੱਠੀ ਸੀ। ਇਸ ਦੀ ਮਿਠਾਸ ਅਜੇ ਵੀ ਮੇਰੇ ਮੂੰਹ ਵਿੱਚ ਹੈ। ਇਹ ਸੁਣ ਕੇ ਮਾਤਾ ਦੇ ਹੰਝੂ ਨਿਕਲ ਪਏ। ਉਹ ਸਜਦਾ ਕਰ ਗਈ ਤੇ ਕਹਿਣ ਲੱਗੀ, ਐ ਅੱਲਾ, ਮੇਰੀ ਮਿਹਨਤ ਕਾਮਯਾਬ ਹੋ ਗਈ, ਮੇਰਾ ਪੁੱਤਰ ਤੇਰਾ ਬੰਦਾ ਬਣ ਗਿਆ। ਇਸ ਤਰ੍ਹਾਂ ਮਾਂ ਦੇ ਪਿਆਰ ਅਤੇ ਉਸ ਦੀ ਸੱਚੀ ਇੱਛਾ ਨੇ Baba Farid ji ਨੂੰ ਬਚਪਨ ਤੋਂ ਹੀ ਅੱਲਾ ਦੀ ਬੰਦਗੀ ਦੇ ਰਾਹ ਤੇ ਤੋਰ ਦਿੱਤਾ। ਉਸ ਦਿਨ ਤੋਂ Baba Farid ji ਦੇ ਦਿਲ ਵਿੱਚ ਜੋ ਮਿਠਾਸ ਆਈ, ਉਹ ਸਿਰਫ ਸ਼ੱਕਰ ਦੀ ਨਹੀਂ ਸੀ, ਉਹ ਈਮਾਨ ਦੀ ਮਿਠਾਸ ਸੀ। Baba Farid ji ਜਦੋਂ ਜਵਾਨ ਹੋਏ ਤਾਂ ਉਹਨਾਂ ਦਾ ਮਨ ਸੰਸਾਰ ਤੋਂ ਟੁੱਟ ਚੁੱਕਾ ਸੀ। ਇੱਕ ਦਿਨ ਸਭ ਕੁਝ ਛੱਡ ਕੇ ਜੰਗਲਾਂ ਵੱਲ ਚਲੇ ਗਏ। ਨਾ ਖਾਣ ਦੀ ਤਮੰਨਾ, ਨਾ ਪਹਿਨਣ ਦੀ ਚਿੰਤਾ, ਸਿਰਫ ਇੱਕ ਹੀ ਲਾਲਸਾ ਸੀ, ਰੱਬ ਦੀ ਪ੍ਰਾਪਤੀ। ਛੱਤੀ ਸਾਲਾਂ ਤੱਕ ਉਹ ਜੰਗਲਾਂ ਵਿੱਚ ਭਗਤੀ ਕਰਦੇ ਰਹੇ, ਕਦੇ ਖੂਹ ਵਿੱਚ ਉਲਟੇ ਲਟਕ ਕੇ, ਕਦੇ ਕਈ ਕਈ ਦਿਨ ਭੁੱਖੇ ਰਹਿ ਕੇ। ਉਹ ਹਰ ਤਰੀਕੇ ਨਾਲ ਅੱਲਾ ਦੀ ਰਹਿਮਤ ਹਾਸਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹੇ, ਪਰ ਫਿਰ ਵੀ ਉਹੀ ਚੁੱਪੀ, ਉਹੀ ਸੁੱਕਾ ਮਨ, ਰੱਬ ਦੀ ਪ੍ਰਾਪਤੀ ਅਜੇ ਵੀ ਦੂਰ ਸੀ। ਇੱਕ ਦਿਨ ਇੱਕ ਬੀਬੀ ਨੇ ਆ ਕੇ ਕਿਹਾ, ਬਾਬਾ ਜੀ, ਗੁਰੂ ਤੋਂ ਬਿਨਾਂ ਰੱਬ ਨਹੀਂ ਮਿਲਦਾ। ਜਿਸ ਦਾ ਕੋਈ ਮੁਰਸ਼ਿਦ ਨਹੀਂ, ਉਸ ਦਾ ਰਸਤਾ ਅਧੂਰਾ ਰਹਿੰਦਾ ਹੈ। ਇਹ ਗੱਲ Baba Farid ji ਦੇ ਦਿਲ ਵਿੱਚ ਤੀਰ ਵਾਂਗ ਚੁੱਭ ਗਈ। ਉਹ ਸਮਝ ਗਏ, ਰੱਬ ਤੱਕ ਪਹੁੰਚਣ ਲਈ ਪਹਿਲਾਂ ਗੁਰੂ ਤੱਕ ਪਹੁੰਚਣਾ ਪੈਂਦਾ ਹੈ। ਫਿਰ ਉਹਨਾਂ ਨੇ ਇੱਕ ਗੁਰੂ ਦੀ ਸ਼ਰਨ ਲਈ ਤੇ ਬੜੀ ਲਗਨ ਨਾਲ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਬਾਬਾ ਜੀ ਹਰ ਸਵੇਰੇ ਆਪਣੇ ਗੁਰੂ ਲਈ ਪਾਣੀ ਗਰਮ ਕਰਦੇ ਤਾਂ ਜੋ ਉਹਨਾਂ ਨੂੰ ਇਸ਼ਨਾਨ ਕਰਨਾ ਸੁਖਾਲਾ ਹੋਵੇ। ਉਹ ਕਦੇ ਦੇਰ ਨਾ ਕਰਦੇ, ਕਦੇ ਆਲਸ ਨਾ ਕਰਦੇ। ਸੇਵਾ ਉਹਨਾਂ ਲਈ ਇਬਾਦਤ ਸੀ। ਪਰ ਇੱਕ ਦਿਨ ਕੁਦਰਤ ਨੇ ਉਹਨਾਂ ਦੀ ਪ੍ਰੀਖਿਆ ਲੈਣੀ ਸੀ। ਰਾਤ ਭਰ ਤੇਜ਼ ਮੀਂਹ ਪੈਂਦਾ ਰਿਹਾ। ਜਦ ਸਵੇਰ ਹੋਈ ਤਦ ਬਾਬਾ ਜੀ ਨੇ ਦੇਖਿਆ ਕਿ ਅੱਗ ਨਹੀਂ ਬਲ ਰਹੀ, ਲੱਕੜਾਂ ਗਿੱਲੀਆਂ ਸਨ ਤੇ ਗੁਰੂ ਜੀ ਦੇ ਇਸ਼ਨਾਨ ਦਾ ਸਮਾਂ ਨੇੜੇ ਆ ਗਿਆ ਸੀ। Baba Farid ji ਨੇ ਸੋਚਿਆ, ਗੁਰੂ ਦਾ ਹੁਕਮ ਸਭ ਤੋਂ ਵੱਡਾ ਹੈ, ਕੋਈ ਵੀ ਰੁਕਾਵਟ ਆਵੇ ਮੈਂ ਪਾਣੀ ਗਰਮ ਕਰਕੇ ਹੀ ਛੱਡਾਂਗਾ। ਉਹ ਅੱਗ ਲੱਭਣ ਲਈ ਆਬਾਦੀ ਵੱਲ ਤੁਰ ਪਏ। ਬਹੁਤ ਘਰਾਂ ਦੇ ਦਰਵਾਜ਼ੇ ਖੜਕਾਏ, ਪਰ ਕਿਸੇ ਨੇ ਅੱਗ ਨਾ ਦਿੱਤੀ। ਆਖਰ ਉਹਨਾਂ ਨੇ ਇੱਕ ਘਰ ਵਿੱਚ ਅੱਗ ਬਲਦੀ ਦੇਖੀ, ਦੌੜ ਕੇ ਉੱਥੇ ਪਹੁੰਚੇ, ਪਰ ਉਹ ਘਰ ਇੱਕ ਵੈਸਵਾ ਦਾ ਸੀ। ਬਾਬਾ ਜੀ ਨੇ ਕਿਹਾ, ਮੈਨੂੰ ਸਿਰਫ ਥੋੜ੍ਹੀ ਅੱਗ ਚਾਹੀਦੀ ਹੈ ਆਪਣੇ ਗੁਰੂ ਦੀ ਸੇਵਾ ਲਈ।
ਉਸ ਔਰਤ ਨੇ ਬਾਬਾ ਜੀ ਨੂੰ ਵੇਖ ਕੇ ਕਿਹਾ, ਅੱਗ ਚਾਹੀਦੀ ਹੈ, ਪਰ ਬਦਲੇ ਵਿੱਚ ਕੁਝ ਦੇਣਾ ਪਵੇਗਾ। ਉਹ ਵੇਸਵਾ ਹੱਸ ਕੇ ਕਹਿੰਦੀ ਹੈ, ਜੇ ਤੁਹਾਨੂੰ ਅੱਗ ਚਾਹੀਦੀ ਹੈ ਤਾਂ ਮੈਨੂੰ ਆਪਣੀ ਇੱਕ ਅੱਖ ਦੇ ਦੇ। ਇਹ ਸੁਣ ਕੇ ਬਾਬਾ ਫਰੀਦ ਜੀ ਨੇ ਇੱਕ ਪਲ ਵੀ ਨਾ ਸੋਚਿਆ। ਉਹਨਾਂ ਨੇ ਖੰਜਰ ਚੁੱਕਿਆ ਤੇ ਆਪਣੀ ਅੱਖ ਕੱਢ ਕੇ ਉਸ ਵੇਸਵਾ ਦੇ ਹੱਥ ਵਿੱਚ ਰੱਖ ਦਿੱਤੀ। ਫਿਰ ਉਸੇ ਅੱਗ ਨਾਲ ਲੌ ਲਈ ਤੇ ਵਾਪਸ ਗੁਰੂ ਜੀ ਦੀ ਸੇਵਾ ਲਈ ਚਲੇ ਗਏ। ਉਹਨਾਂ ਨੇ ਉਸ ਅੱਗ ਨਾਲ ਪਾਣੀ ਗਰਮ ਕੀਤਾ ਤੇ ਗੁਰੂ ਜੀ ਲਈ ਇਸ਼ਨਾਨ ਦਾ ਸਾਰਾ ਪ੍ਰਬੰਧ ਕੀਤਾ। ਜਦ ਸਵੇਰ ਹੋਈ, ਗੁਰੂ ਜੀ ਨੇ ਦੇਖਿਆ ਕਿ ਬਾਬਾ ਫਰੀਦ ਜੀ ਦੀ ਇੱਕ ਅੱਖ ਬੰਨੀ ਹੋਈ ਹੈ, ਤਾਂ ਗੁਰੂ ਨੇ ਪੁੱਛਿਆ, ਫਰੀਦ, ਤੇਰੀ ਅੱਖ ਕਿਉਂ ਬੰਨੀ ਹੈ? ਬਾਬਾ ਜੀ ਨੇ ਨਿਮਰਤਾ ਨਾਲ ਕਿਹਾ, ਗੁਰੂ ਜੀ, ਅੱਖ ਆਈ ਹੈ, ਇਸ ਲਈ ਬੰਨੀ ਹੈ। ਗੁਰੂ ਮੁਸਕਰਾਏ ਤੇ ਕਹਿਣ ਲੱਗੇ, ਜੇ ਆਈ ਹੈ ਤਾਂ ਬੰਨੀ ਕਿਉਂ ਹੈ? ਖੋਲ ਪੱਟੀ। ਜਦ ਬਾਬਾ ਫਰੀਦ ਜੀ ਨੇ ਪੱਟੀ ਖੋਲੀ ਤਾਂ ਜੋ ਅੱਖ ਕੱਢ ਕੇ ਦਿੱਤੀ ਸੀ ਉਹ ਬਿਲਕੁਲ ਠੀਕ ਤੇ ਸਿਹਤਮੰਦ ਹੋ ਗਈ ਸੀ। ਗੁਰੂ ਜੀ ਦੀਆਂ ਅੱਖਾਂ ਨਮ ਹੋ ਗਈਆਂ। ਉਹ ਜਾਣ ਗਏ ਕਿ ਉਹਨਾਂ ਦਾ ਚੇਲਾ ਹੁਣ ਪੂਰੀ ਤਰ੍ਹਾਂ ਰੂਹਾਨੀ ਪ੍ਰੀਖਿਆ 'ਚ ਪਾਸ ਹੋ ਗਿਆ ਹੈ। ਉਹਨਾਂ ਨੇ ਆਸ਼ੀਰਵਾਦ ਦਿੰਦਿਆਂ ਕਿਹਾ, ਫਰੀਦ, ਤੂੰ ਹੁਣ ਸਿਰਫ ਮੇਰਾ ਚੇਲਾ ਨਹੀਂ, ਮੇਰਾ ਗੱਦੀ ਨਸ਼ੀਨ ਹੈ, ਜਿਸ ਨੇ ਗੁਰੂ ਦੇ ਹੁਕਮ ਲਈ ਆਪਣੀ ਅੱਖ ਤਿਆਗ ਦਿੱਤੀ। ਉਹ ਗੁਰੂ ਦੇ ਦਿਲ ਵਿੱਚ ਸਦਾ ਲਈ ਵਸ ਜਾਂਦੇ ਹਨ। ਉਸ ਦਿਨ ਤੋਂ ਬਾਬਾ ਫਰੀਦ ਜੀ ਨੂੰ ਰੱਬ ਦੀ ਪ੍ਰਾਪਤੀ ਹੋਈ। ਉਹਨਾਂ ਦੀ ਰੂਹ ਅੱਲਾ ਨਾਲ ਮਿਲ ਗਈ। ਉਸ ਸਮੇਂ ਬਾਬਾ ਫਰੀਦ ਜੀ ਨੇ ਕਿਹਾ, ਫਕੀਰਾ ਫਕੀਰੀ ਦੂਰੀ, ਜੋ ਲੰਮੀ ਖਜ਼ੂਰੀ, ਚੜ ਗਿਆ ਤਾਂ ਬੇੜਾ ਪਾਰ, ਨਹੀਂ ਤਾਂ ਚਕਨਾ ਚੂਰੀ। ਫਕੀਰੀ ਦਾ ਮਾਰਗ ਬਹੁਤ ਕਠਿਨ ਮਾਰਗ ਹੈ। ਇਹ ਸੂਲੀ ਉੱਤੇ ਖੇਡਣ ਵਰਗਾ ਹੈ, ਜਿੱਥੇ ਮਨੁੱਖ ਨੂੰ ਆਪਣਾ ਆਪ ਮਾਰਨਾ ਪੈਂਦਾ ਹੈ, ਆਪਣੀ ਹਸਤੀ ਨੂੰ ਮਿਟਾ ਕੇ ਰੱਬ ਦੇ ਹੁਕਮ ਵਿੱਚ ਲੀਨ ਹੋਣਾ ਪੈਂਦਾ ਹੈ। ਅੱਜ ਅਸੀਂ ਵੇਖੀਏ ਤਾਂ ਜਿੱਥੇ ਸਿਰ ਥੋੜਾ ਵੀ ਦੁਖਦਾ ਹੋਵੇ ਤਾਂ ਅਸੀਂ ਕਹਿੰਦੇ ਹਾਂ, ਕੋਈ ਨਾ ਕੱਲ ਪਾਠ ਕਰਾਂਗੇ। ਪਰ ਜਿਹੜਾ ਸੱਚਾ ਸਾਧਕ ਹੁੰਦਾ ਹੈ, ਉਹ ਆਪਣੇ ਦੁੱਖਾਂ ਨੂੰ ਵੀ ਰੱਬ ਦਾ ਹੁਕਮ ਮੰਨਦਾ ਹੈ। ਸਾਥੀਓ, ਇਹੀ ਹੈ ਇਸ ਕਹਾਣੀ ਦੀ ਸਿੱਖਿਆ। ਗੁਰੂ ਦੇ ਹੁਕਮ ਤੋਂ ਵੱਡਾ ਕੋਈ ਨਹੀਂ। ਜਿਹੜਾ ਗੁਰੂ ਦੇ ਬਚਨ ਨੂੰ ਆਪਣੀ ਜਾਨ ਤੋਂ ਵੀ ਵੱਧ ਕੇ ਮੰਨਦਾ ਹੈ, ਉਹੀ ਅਸਲੀ ਫਕੀਰ ਹੁੰਦਾ ਹੈ। ਜੇ ਅਸੀਂ ਹੁੰਦੇ, ਅਸੀਂ ਕਹਿਣਾ ਸੀ, ਗੁਰੂ ਜੀ, ਅੱਜ ਮੀਂਹ ਪਿਆ ਹੈ, ਅੱਗ ਨਹੀਂ ਬਲਦੀ, ਤੁਸੀਂ ਬਿਨਾਂ ਗਰਮ ਪਾਣੀ ਅੱਜ ਨਹਾ ਲਵੋ। ਪਰ ਬਾਬਾ ਫਰੀਦ ਜੀ ਨੇ ਕੋਈ ਬਹਾਨਾ ਨਾ ਲੱਭਿਆ। ਉਹਨਾਂ ਨੇ ਹੁਕਮ ਦੀ ਪਾਲਣਾ ਕੀਤੀ, ਆਪਣੀ ਇੱਕ ਅੱਖ ਤਿਆਗ ਦਿੱਤੀ, ਪਰ ਭਗਤੀ ਦਾ ਰਾਹ ਨਾ ਛੱਡਿਆ। ਇਹੀ ਹੈ ਸੱਚੀ ਸੇਵਾ, ਜਿੱਥੇ ਆਪਣੀ ਇੱਛਾ ਨਹੀਂ, ਸਿਰਫ ਗੁਰੂ ਦੀ ਇੱਛਾ ਚੱਲਦੀ ਹੈ।
ਸਾਥੀਓ, ਅਸੀਂ ਵੀ ਜੇ ਆਪਣੇ ਗੁਰੂਆਂ, ਆਪਣੇ ਵਡੇਰਿਆਂ ਦੇ ਬਚਨ ਨੂੰ ਆਪਣੇ ਜੀਵਨ ਵਿੱਚ ਅਪਣਾ ਲਈਏ ਤਾਂ ਸਾਡੀ ਜ਼ਿੰਦਗੀ ਵੀ ਰੌਸ਼ਨ ਹੋ ਸਕਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਈਮਾਨ, ਸੇਵਾ ਤੇ ਸਮਰਪਣ ਨਾਲ ਹੀ ਰੱਬ ਮਿਲਦਾ ਹੈ। ਉਮੀਦ ਕਰਦਾ ਹਾਂ ਅੱਜ ਦੀ ਇਹ ਰੂਹਾਨੀ ਕਹਾਣੀ ਤੁਹਾਡੇ ਦਿਲ ਤੱਕ ਉਤਰ ਗਈ ਹੋਵੇਗੀ। ਜੇ ਤੁਸੀਂ ਵੀ Baba Farid ji ਦੀ ਸੇਵਾ ਤੇ ਉਹਨਾਂ ਦੇ ਅਲਫਾਜ਼ ਨੂੰ ਦਿਲੋਂ ਮਹਿਸੂਸ ਕੀਤਾ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਇਸ Ruhani Safar ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਿਰ ਮਿਲਾਂਗੇ ਅਗਲੇ ਸਫ਼ਰ ਵਿੱਚ ਇੱਕ ਹੋਰ ਰੂਹਾਨੀ ਕਹਾਣੀ ਨਾਲ, ਜਿੱਥੇ ਰੱਬ ਦੀ ਮਿਠਾਸ, ਈਮਾਨ ਦੀ ਰੋਸ਼ਨੀ ਤੇ ਇਨਸਾਨੀਅਤ ਦੀ ਖੁਸ਼ਬੂ ਹੋਵੇਗੀ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।